ਓਏ ਇਹੋ ਜਿਹਾ ਮੈਂ ਕੀ ਕਰਤਾ? ਚਾਬੀ ਤਾਂ ਲਾਉਂਗਾ ਹੀ।
ਉਹ ਯਾਰ ਇੰਨੀ ਜ਼ੋਰ ਦੀ ਚਾਬੀ ਵਿੱਚ ਲਾਤੀ, ਉਹਦਾ ਕੰਨ ਦਾ ਪਰਦਾ ਪਾੜਨਾ। ਨਵੀਂ ਗੱਡੀ ਆ ਯਾਰ ਇਹ।
ਉਹ ਸਾਲਾ ਗੱਡੀ ਦੇ ਕਿਹੜੇ ਕੰਨ ਹੁੰਦੇ ਆ ਯਾਰ?
ਯਾਰ ਇੰਨੀ ਜ਼ੋਰ ਦੀ ਮੈਂ ਮੈਂ- ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੇਰੇ ਕੰਨ 'ਚ ਚਾਬੀ ਮਾਰਾਂ ਫੇਰ ਗੁੱਸਾ ਨਹੀਂ ਆਉਂਦਾ?
ਓਏ ਇਹਦਾ ਤਾਂ ਕੰਨ ਹੈ ਨਹੀਂ, ਮੇਰੇ ਕਿਉਂ ਪਰਦੇ ਪਾੜਦਾ?
ਹੋਰ ਬਈ ਕੀ ਹਾਲ ਹੈ? ਓ ਯਾਰ ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ, ਗੱਡੀ ਲੈ ਲਈ ਯਾਰ ਨਵੀਂ ਤੂੰ। ਕਿਆ ਬਾਤ ਹੈ ਯਾਰ, ਇਹ ਤਾਂ ਕਲਾਕਾਰਾਂ ਵਾਲੀ ਗੱਲ ਕਰਤੀ ਫਿਰ।
ਬਾਈ ਆਪਾਂ ਹੁਣ ਗੱਡੀ ਤਾਂ ਲੈ ਲਈ ਆ, ਪਰ ਆਪਾਂ ਖਾੜੇ ਲਾਉਣ ਗੱਡੀ ਤੇ ਜਾਇਆ ਕਰਨਾ।
ਹਾਂ, ਇਹ ਤਾਂ ਬਾਹਲੀ ਵਧੀਆ ਗੱਲ ਹੈ, ਸੋਨੇ ਤੇ ਸੁਹਾਗਾ ਇਹ ਤਾਂ।
ਤੈਨੂੰ ਯਾਰ ਪ੍ਰੋਗਰਾਮ ਤੇ ਲੋੜ ਪਵੇ ਗੱਡੀ ਭਰਾ ਦੀ ਜਦੋਂ ਮਰਜ਼ੀ ਲੈ ਜੀ, ਆਪਾਂ ਲਈ ਭਰਾਵਾਂ ਵਾਸਤੇ ਆ।
ਬਿਲਕੁਲ ਬਾਈ।
ਬਾਈ ਚਮਕੌਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਵਧਾਈਆਂ ਤੈਨੂੰ ਨਵੀਂ ਗੱਡੀ ਦੀਆਂ।
ਤੈਨੂੰ ਵੀ। ਆਪਾਂ ਤਾਂ ਭਰਾਵਾਂ ਵਾਸਤੇ ਲਈ, ਮੈਂ ਤੇਜਪਾਲ ਅੱਗੇ ਗੱਲ ਕਰੀ ਜਾਂਦਾ।
ਓਏ ਆ ਤਾਂ ਯਾਰ ਖੁਸ਼ ਕੀਤਾ। ਮੇਰੀ ਗੱਲ ਸੁਣ, ਮੈਨੂੰ ਗੱਡੀ ਚਾਹੀਦੀ ਹੈ ਬਾਈ ਤੇਰੀ। ਅਹ ਮੈਂ ਦਰਅਸਲ ਅੱਜ ਯਾਰ ਸਹੁਰੇ ਜਾ ਕੇ ਆਉਣਾ।
ਸਹੁਰੇ ਜਾਣਾ?
ਹੂੰ।
ਮੈਂ ਅੱਗੇ ਗੱਲ ਕਰੀ ਜਾਂਦਾ, ਆਪਾਂ ਭਰਾਵਾਂ ਵਾਸਤੇ ਲਈ ਆ ਜਾ।
ਆ ਕੀ ਬਾਤ,
ਮੈਂ ਮੈਂ ਗੱਡੀ ਤੋਂ ਮਨਾ ਨਹੀਂ ਕਰਦਾ, ਪਤਾ ਕਿਉਂ?
ਸ਼ੁਕਰੀਆ।
ਮੇਰੇ ਮੇਰਾ ਅਸੂਲ ਆ, ਗੱਡੀ ਲਈ ਆ ਭਰਾਵਾਂ ਵਾਸਤੇ।
ਹੂੰ। ਲੈ
ਇਹ ਨਾ ਸੋਚੀ ਵੀ ਮੇਰੀ ਆ, ਇਹ ਸੋਚਣਾ ਵੱਡੇ ਭਰਾ ਦੀ ਗੱਡੀ ਆ।
ਮੈਂ ਕਹਿੰਦਾ ਯਾਰ ਖੁਸ਼ ਕਰਤਾ ਯਾਰ ਅੱਜ ਯਾਰ।
ਪਹਿਲਾਂ ਦੱਸ ਗੱਡੀ ਗੱਡੀ ਕਿਵੇਂ ਲੱਗੀ ਪਹਿਲਾਂ ਦੱਸ।
ਮੈਂ ਕਹਿੰਦਾ ਬਹੁਤ ਹੀ ਵਧੀਆ ਯਾਰ, ਕੀ ਬਾਤ ਹੈ ਯਾਰ, ਨਜ਼ਾਰੇ ਲਿਆਤੇ ਹੈ।
ਹੂੰ
ਬਹੁਤ ਸੋਹਣੀ ਗੱਡੀ ਹੈ ਯਾਰ। ਅਹ ਨਜ਼ਾਰਾ ਆਜੂ ਅੱਜ ਤਾਂ ਯਾਰ ਸਹੁਰੇ ਜਾਣ ਦਾ ਹੈ। ਚੱਲ ਲੈ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਯਾਰ। ਹੈ ਹਾਂ।
ਨਹੀਂ ਯਾਰ ਗੱਡੀ ਤੇਰੀ ਆ। ਆਏ ਆ ਆ ਗਈ।
ਉਹ ਕੀ ਹੋ ਗਿਆ?
ਕੀ ਆ ਇਹ? ਕੀ ਆ? ਓ ਪਾਗਲਾ, ਗੱਡੀ ਐ ਖੋਲੀ ਵੀ ਹੁੰਦੀ ਯਾਰ?
ਉਹ ਯਾਰ ਬਾਰੀ ਖੋਲੀ ਆ, ਹੋਰ ਤਾਂ ਮੈਂ ਕੁਝ ਕੀਤਾ ਹੀ ਨਹੀਂ ਇਹਨੂੰ।
ਓ ਯਾਰ ਬਾਰੀ ਐ ਖੋਲੀ, ਐ ਐ ਐ ਜ਼ੋਰ ਲਾ ਕੇ ਖੋਲੀ ਦੀ ਬਾਰੀ।
ਉਹ ਯਾਰ ਇਹੋ ਜਿਹਾ ਕੀ ਕਰਤਾ ਮੈਂ, ਤੂੰ ਤਾਂ ਘਬਰਾ ਹੀ ਗਿਆ।
ਓਏ ਨਵੀਂ ਯਾਰ, ਨਵੀਂ ਗੱਡੀ ਆ ਮੇਰੀ ਯਾਰ।
ਕਮਾਲ ਦੀ ਗੱਲ ਹੈ ਯਾਰ, ਮੈਂ ਕਦੋਂ ਕਹਿੰਦਾ ਪੁਰਾਣੀ ਗੱਡੀ ਆ ਯਾਰ, ਨਵੀਂ ਗੱਡੀ ਆ, ਮੈਂ ਤੈਨੂੰ ਕੁਝ ਕੀਤਾ ਨਹੀਂ। ਮੈਂ ਤਾਂ ਹਾਂ
ਪਰ ਐ ਨਹੀਂ ਬਾਈ, ਐ ਨਹੀਂ, ਬਚਾ ਕੇ ਯਾਰ, ਨਵੀਂ ਗੱਡੀ ਵਿਚਾਰੀ ਨੂੰ ਦਰਦ ਹੁੰਦਾ।
ਕਮਾਲ ਦੀ ਗੱਲ ਹੈ, ਇਹਨੂੰ ਕਾਹਦਾ ਦਰਦ ਹੋਣਾ ਯਾਰ, ਇਹ ਤਾਂ ਮਸ਼ੀਨਰੀ ਆ।
ਐ ਨਹੀਂ ਖੋਲਣੀ ਹੈ ਗੱਡੀ ਭਰਾਵਾ, ਐ
ਅੱਛਾ ਉਹ ਚੱਲ ਯਾਰ ਐਂ ਖੋਲ ਲੂੰਗਾ, ਤੂੰ ਤਾਂ ਘਬਰਾ ਹੀ ਗਿਆ, ਡਰਾ ਹੀ ਦਿੱਤਾ ਪਤੰਦਰਾ, ਪਤਾ ਨਹੀਂ ਕੀ ਹੋ ਗਿਆ।
ਐ ਖੋਲਣੀ ਹੈ ਬਰੇ।
ਮੈਂ ਕਹਿੰਦਾ
ਬਈ ਮੇਰੇ ਦਿਲ ਨੂੰ ਕੁਛ ਹੁੰਦਾ, ਮੇਰੀ ਲਾਡਾਂ ਨਾਲ ਲਿਆਂਦੀ ਮੇਰੀ ਮੇਰੀ ਰਾਣੋ ਐ।
ਉਹ ਚੱਲ ਯਾਰ ਮਾਫ ਕਰ ਦੇ ਭਰਾਵਾ, ਮੈਂ ਬਾਰੀ ਖੋਲ ਬੈਠਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਬਾਕੀ ਗੱਡੀ ਬਾਈ ਤੇਰੀ ਆ।
ਕੋਈ ਨਹੀਂ, ਕੋਈ ਨਹੀਂ, ਸ਼ੁਕਰੀਆ।
ਹੌਲੀ ਹੌਲੀ
ਹੌਲੀ ਹੌਲੀ, ਬਿਲਕੁਲ ਹੌਲੀ ਹੈ ਯਾਰ, ਹੌਲੀ ਹੌਲੀ ਦੇਖ ਇੱਧਰ, ਜਮਾਂ ਹੌਲੀ, ਜਮਾਂ।
ਗੱਡੀ ਗੱਡੀ ਤੇ ਹਾਂ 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 ਗੱਡੀ ਤੇ ਬਹਿ ਜਾ, ਬਹਿ ਜਾ, ਗੱਡੀ ਤੇਰੀ ਆ, ਗੱਡੀ ਤੇਰੀ ਆ।
ਆ ਲੈ, ਇਹ ਆ ਲੈ, ਆ ਲੈ, ਬਸ ਠੀਕ ਆ ਹੁਣ ਬੈਠ ਸਕਦਾ ਹੈਂ?
ਮਰ ਗਿਆ ਓਏ, ਮਰ ਗਿਆ ਓਏ, ਮਰ ਗਿਆ ਓਏ, ਮਰ ਗਿਆ ਓਏ।
ਉਹ ਹੁਣ
ਉਹ ਜ਼ਾਲਮਾ ਇੰਨੀ ਜ਼ੋਰ ਦੀ ਬੈਠੀ ਤਾਂ ਸੀਟ ਤੇ ਯਾਰ, ਉਹ ਤੂੰ ਉਹ ਇੰਨੀ ਜ਼ੋਰ ਦੀ ਬਹਿਣਾ ਸੀ ਸੀਟ ਤੇ।
ਉਹ ਕਮ ਉਹ ਭਰਾਵਾ ਹੋਰ ਕਿੱਦਾਂ ਬੈਠੀ ਦਾ, ਸੀਟ ਤੇ ਹੀ ਬੈਠਾ।
ਉਹ ਯਾਰ ਇੰਨੀ ਨਾਜ਼ੁਕ ਸੀਟ ਆ ਵਿਚਾਰੀ, ਉਹਨੂੰ ਉਹਨੂੰ ਤੋੜਨਾ, ਖਰਾਬ ਕਰਨਾ। ਹਾਏ।
ਉਹ ਯਾਰ ਹੁਣ ਸੀਟ ਤੇ ਹੀ ਬੈਠਾ ਮੈਂ, ਦੱਸ ਇੱਥੇ ਕੀ ਦੱਸ ਦੱਸ ਵੀ ਇੱਥੇ ਕੀ ਮੈਂ ਲੋਹਾ ਰੱਖਤਾ, ਆਪ ਹੀ ਬੈਠਾ ਬੰਦਾ ਮੈਂ।
ਉਹ ਯਾਰ ਇੰਨੇ ਜ਼ੋਰ ਨਾਲ ਬੈਠੇਂਗੇ ਸੀਟ ਤੇ ਬਾਈ, ਮੇਰੇ ਦਿਲ ਨੂੰ ਕੁਛ ਹੁੰਦਾ।
ਕਮਾਲ ਦੀ ਗੱਲ ਆ ਯਾਰ, ਉਹ ਇਹ ਕਿਹੜਾ ਟੁੱਟ ਗਈ ਆ ਯਾਰ ਸੀਟ?
ਮੇਰੀ ਲਾਡਿਆਂ ਨਾਲ ਪਾਲੀ ਗੱਡੀ ਮੇਰੀ ਰਾਣੋ। ਨਹੀਂ ਬੁੱਗੇ, ਕੋਈ ਨਹੀਂ, ਤੂੰ ਗੁੱਸਾ ਨਾ ਕਰੀ।
ਫੇਰ ਫਸ ਗਿਆ ਯਾਰ।
ਹਜੇ ਤਾਂ ਹਜੇ ਪਰਸੋਂ ਤਾਂ ਕਢਵਾ ਕੇ ਲਿਆਂਦੀ ਯਾਰ।
ਓਏ ਮੈਂ ਸਹੁਰੇ ਜਾਣਾ, ਮੈਂ ਲੇਟ ਹੋਈ ਜਾਂਦਾ ਯਾਰ, ਤੂੰ ਇਹ ਕਿਹੋ ਜਿਹੀਆਂ ਹਰਕਤਾਂ ਕਰੀ ਜਾਂਦਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ।
ਲੈ ਜਾ, ਗੱਡੀ ਤੇਰੀ ਆ, ਗੱਡੀ ਤੇਰੀ ਆ, ਤੇਰੇ ਭਰਾ ਦੀ ਗੱਡੀ ਲੈ ਜਾ,
ਗੱਡੀ ਤੇਰੀ ਆ ਕਿਤੇ ਭਰਾ ਦੀ ਆ, ਮੈਨੂੰ ਸਮਝ ਨਹੀਂ ਆਉਂਦੀ ਤੇਰੀ।
ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ ਹੁਣ ਟੈਰੀ ਪੈ ਜਾ ਇਹਦੇ ਹੈ। ਹਾਂ ਕਮਾਲ ਦਾ ਬੰਦਾ ਯਾਰ ਤੂੰ ਵੀ ਹੈ।
ਬਾਹਰ ਕੱਢ ਚਾਬੀ, ਬਾਹਰ ਕੱਢ, ਆਏ ਬਾਹਰ ਕੱਢ ਚਾਬੀ ਓਏ, ਬਾਹਰ ਕੱਢ ਦੇ, ਓਏ ਬਾਹਰ ਕੱਢ ਦੇ।
ਓਏ ਇਹ ਜਿਹਾ
ਹਾਏ ਹਾਏ।
ਓਏ ਇਹ ਜਿਹਾ ਮੈਂ ਕੀ ਕਰਦਾ, ਚਾਬੀ ਤਾਂ ਲਾਉਂਗਾ ਹੀ।
ਓ ਯਾਰ ਇੰਨੀ ਜ਼ੋਰ ਦੀ ਚਾਬੀ ਵਿੱਚ ਲਾਤੀ, ਉਹਦਾ ਕੰਨ ਦਾ ਪਰਦਾ ਪਾੜਨਾ। ਨਵੀਂ ਗੱਡੀ ਆ ਯਾਰ ਇਹ।
ਉਹ ਸਾਲਾ ਗੱਡੀ ਦੇ ਕਿਹੜੇ ਕੰਨ ਹੁੰਦੇ ਆ ਯਾਰ?
ਯਾਰ ਇੰਨੀ ਜ਼ੋਰ ਦੀ, ਮੈਂ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੇਰੇ ਕੰਨ 'ਚ ਚਾਬੀ ਮਾਰਾਂ ਫੇਰ ਗੁੱਸਾ ਨਹੀਂ ਆਉਂਦਾ
ਓਏ ਇਹਦਾ ਤਾਂ ਕੰਨ ਹੈ ਨਹੀਂ, ਮੇਰੇ ਕਿਉਂ ਪਰਦੇ ਪਾੜਦਾ?
ਯਾਰ? ਬਾਈ ਇਹ ਗੱਲ ਗਲਤ ਆ
ਕਮਾਲ ਦੀ ਗੱਲ ਆ ਯਾਰ ਬੰਦੇ ਮਾਰਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਬੰਦਾ ਯਾਰ।
ਯਾਰ, ਮੇਰੀ ਗੱਡੀ ਨਵੀਂ ਆ ਯਾਰ, ਤੂੰ ਤਾਂ ਕਦੇ ਉਹਦੇ ਕੰਨ 'ਚ ਮਾਰਦਾ, ਕਦੇ ਬ- ਬਾ- ਐ ਬਾਰੀ ਜ਼ੋਰ ਦੀ ਖਿੱਚਦਾ, ਕਦੇ ਸੀਟ ਮਾਰ ਕੇ ਸੀ ਜੰਪ ਮਾਰ ਕੇ ਸੀਟ ਤੇ ਬਹਿ ਜਾਣਾ। ਐ ਥੋੜੀ ਯਾਰ ਗੱਡੀ 'ਚ ਬੈਠੀ ਦਾ ਹੁੰਦਾ।
ਉਹ ਪਿਓ ਵਾ, ਇਹਨੂੰ ਚਾਬੀ ਲਾਉਂਗਾ ਤੇ ਫੇਰ ਹੀ ਲੈ ਕੇ ਜਾਊਂਗਾ ਇਹਨੂੰ।
ਚਾਬੀ ਲਾਏਗਾ। ਬਾਈ ਮੇਰੀ ਗੱਲ ਸੁਣ ਲਾ, ਗੱਡੀ ਤੇਰੀ ਆ, ਜਦੋਂ ਮਰਜ਼ੀ ਲੈ ਜਾ, ਭਾਵੇਂ ਜਿੰਨਾ ਚਿਰ ਮਰਜ਼ੀ ਰੱਖ, ਮੈਂ ਮਨਾ ਨਹੀਂ ਕਰਦਾ।
ਹਾਂ ਲੈ ਮੇਰੀ ਆ ਤਾਂ ਫਿਰ ਮੈਨੂੰ ਲਿਜਾਣ ਦੇ ਲੈ ਫੜਾ ਉਰੇ।
ਨਹੀਂ ਐ ਨਹੀਂ, ਪਹਿਲਾਂ ਤਾਂ ਮੇਰੀ ਗੱਲ ਸੁਣ, ਗੱਡੀ ਲੈ ਜਾ,
ਕਿਉਂ? ਹਾਂ
ਬੂਟ ਲਾ ਕੇ ਨਾਲੇ ਅੰਦਰ ਬਹਿਣਾ ਗੱਡੀ 'ਚ।
ਬੂਟ ਲਾ ਕੇ ਬਹਿਣਾ?
ਨਾ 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 ਨਾ,
ਓਏ ਇਹ ਕਿਹੋ ਜਿਹਾ ਤੇਰਾ ਉਸੂਲ ਹੋ ਗਿਆ ਵੀ ਗੱਡੀ 'ਚ ਬੂਟ ਲਾ ਕੇ ਬਹਿਣਾ ਯਾਰ?
ਨਹੀਂ ਬਾਈ, ਗੱਡੀ 'ਚ ਬਹਿਣਾ ਬੂਟ ਲਾ ਕੇ।
ਓਏ ਮੈਂ ਸੌਰੀ ਚੱਲਿਆ, ਮੈਂ ਬੂਟਾਂ ਤੋਂ ਬਗੈਰ ਚੰਗਾ ਲੱਗੂਗਾ ਜਾਂਦਾ?
ਬੂਟ ਇੱਥੇ ਲਾ ਜਾ।
ਕਮਾਲ ਦਾ ਬੰਦਾ ਯਾਰ, ਮੈਨੂੰ ਸਮਝ ਨਹੀਂ ਆਉਂਦੀ ਦੱਸ।
ਹਾਂ, ਬੂਟ ਇੱਥੋਂ ਲੈ ਜੀ।
ਆ ਚੱਲ ਐਂ ਕਰ, ਮੈਂ ਇਹਦੇ ਵਿੱਚ ਐਂ ਰੱਖ ਲੈਣਾ, ਠੀਕ ਆ?
ਨਾ ਓਏ ਓਏ ਓਏ, ਬਾਹਰ ਕੱਢ, ਬਾਹਰ ਕੱਢ ਬੂਟ। ਐਂ ਕਿਵੇਂ ਬੂਟ ਵਿੱਚ ਰੱਖੇਂਗਾ ਗੱਡੀ ਦੇ ਬਈ?
ਓ ਯਾਰ ਜੇ ਬੂਟ ਨਾ ਲੈ ਕੇ ਜਾਊਂਗਾ ਤਾਂ ਮੈਂ ਉੱਥੇ ਵਾਂਢੇ ਜਾਣਾ, ਮੈਂ ਕਿਵੇਂ ਜਾਵਾਂ?
ਉੱਥੇ ਜਾ ਕੇ ਨਵੀਆਂ ਚੱਪਲਾਂ ਲੈ ਲਈ ਜਾਂ ਬੂਟ ਲੈ ਲਈ।
ਓ ਯਾਰ ਚੱਪਲਾਂ ਪਾ ਕੇ ਜਾਂਦਾ ਚੰਗਾ ਲੱਗਦਾ? ਮੈਂ ਸਹੁਰਿਆਂ ਤੇ ਚੱਲਿਆ।
ਬਾਈ ਬੂਟ ਪਾ ਕੇ ਮੇਰੀ ਗੱਡੀ 'ਚ ਨਹੀਂ ਬਹਿਣਾ, ਬਸ ਗੱਡੀ ਤੇਰੀ ਆ।
ਓ ਯਾਰ ਕਿਹੋ ਜਿਹਾ ਬੰਦਾ ਤੂੰ ਯਾਰ, ਜੇ ਦੇਣੀ ਤਾਂ ਦੇ ਦੇ ਯਾਰ ਗੱਡੀ।
ਨਾ ਕੋਈ ਰਿਸ਼ਤੇਦਾਰ ਬੈਠੇ, ਕੋਈ ਬੰਦਾ ਵਿੱਚ ਬੈਠੇ ਗੱਡੀ 'ਚ, ਬੂਟ ਨਹੀਂ ਕਿਸੇ ਦੇ ਪਾਏ ਹੋਣੇ ਚਾਹੀਦੇ ਬਸ।
ਲੈ
ਗੱਡੀ ਲੈ ਜਾ, ਗੱਡੀ ਤੇਰੀ ਆ, ਗੱਡੀ ਤੋਂ ਕੋਈ ਮਨਾ ਨਹੀਂ ਵੀਰੇ।
ਯਾਰ ਦੱਸ। ਓਏ ਉਰੇ ਆ ਮੇਰੀ ਗੱਲ ਸੁਣ ਪਹਿਲਾਂ, ਤੂੰ ਮੈਨੂੰ ਐਂ ਦੱਸ, ਤੂੰ ਬੰਦਾ ਯਾਰ, ਤੇਰੀ ਕੱਲੀ ਦੀ ਗੱਡੀ ਹੋ ਗਈ, ਦੂਜੇ ਬੂਟ ਪਾ ਕੇ ਨਹੀਂ ਬਹਿੰਦੇ ਵਿੱਚ ਇਹਦੇ ਹੈ?
ਮੈਂ ਨਹੀਂ ਬੂਟ ਪਾ ਕੇ ਬਹਿੰਦਾ ਬਈ, ਮੈਂ ਤਾਂ ਚੱਪਲਾਂ ਆਪਦੀਆਂ ਬਾਹਰ ਰੱਖ ਜਾਣਾ ਹੁੰਦਾ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ ਯਾਰ, ਤੂੰ ਗੱਡੀ ਦੇਣੀ ਹੈ ਕਿ ਨਹੀਂ? ਇਹ ਤੇਰੇ ਕੱਲੀ ਦੀ ਗੱਡੀ ਹੈ, ਹੋਰ ਕਿਸੇ ਕੋਲ ਗੱਡੀ ਹੈ ਨਹੀਂ ਹੈ?
ਲੱਖ ਹੁਣ, ਪਰ ਮੇਰੀ ਰਾਣੋ ਨਵੀਂ ਲਿਆਂਦੀ ਬਾਈ ਮੈਂ।
ਬੂਟ ਤੂੰ ਨਹੀਂ ਪਾਉਣ ਦਿੰਦਾ, ਚਾਬੀ ਇਹਨੂੰ ਤੂੰ ਨਹੀਂ ਲਾਉਣ ਦਿੰਦਾ, ਉਤੋਂ ਗਾਂਹ ਤੇ ਸੀਟ ਤੇ ਵੀ ਨਹੀਂ ਬਹਿਣ ਦਿੰਦਾ, ਤੇ ਇਹਨੂੰ ਮੈਂ ਲਿਜਾਊਂਗਾ ਕਿਵੇਂ ਸਿਰ ਤੇ ਚੱਕ ਕੇ ਹੈ?
ਕੀ ਹੋ ਗਿਆ ਹੁਣ?
ਟਰਾਲੀ ਲਿਆ,
ਟਰਾਲੀ,
ਜੇਸੀਬੀ ਮੰਗਾ।
ਜੀਸੀਬੀ?
ਹਾਂ, ਟਰਾਲੀ ਚ ਲਵਾ ਫੱਟੇ, ਜੇਸੀਬੀ ਨੂੰ ਬਚਾ ਕੇ ਇਹਨੂੰ ਟਰਾਲੀ 'ਚ ਰੱਖ, ਫੇਰ ਲੈ ਕੇ ਜਾ।
ਓਏ ਉਹ ਕੀ ਕਰਨੀ ਆ? ਓਏ ਓ ਰੱਬਾ,
ਸਟਾਰਟ ਨਹੀਂ ਮੈਂ ਕਰਨ ਦਿੰਦਾ, ਸਟਾਰਟ ਨਹੀਂ ਮੈਂ ਕਰਨ ਦਿੰਦਾ ਗੱਡੀ ਨਾ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ।
ਓਏ ਉਹਨਾਂ ਖਰਚਾ ਤਾਂ ਮੇਰਾ ਸਹੁਰੇ ਜਾਣ ਦਾ ਨਹੀਂ ਹੋਣਾ ਆ ਜਿੰਨਾ ਤੇਰਾ ਗੱਡੀ ਲਿਜਾਣ ਚ ਹੋ ਜਾਣਾ। ਪਹਿਲਾਂ ਮੈਂ ਜੇਸੀਬੀ ਬੁਲਾਵਾਂ, ਫਿਰ ਟਰਾਲੀ ਦੇ ਵਿੱਚ ਫੱਟੇ ਲਵਾਵਾਂ, ਫਿਰ ਇਹਨੂੰ ਮੈਂ ਕੁੰਡੀਆਂ ਪਾ ਕੇ ਚਕਾਵਾਂ, ਫਿਰ ਟਰਾਲੀ ਦੇ ਵਿੱਚ ਰਖਾਵਾਂ। ਅਹ ਜਾ ਇਹ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਬੰਦਾ ਕਿ ਨਹੀਂ ਆ? ਹੈ ਅੱਗੇ ਗੱਡੀ ਲੈ ਕੇ ਜਾ। ਹਨਾ? ਤੈਨੂੰ ਐ ਨਹੀਂ ਪਤਾ ਕਿ ਵੀ ਐ ਗੱਡੀ, ਮੈਂ ਤੇਰੇ ਤੋਂ ਗੱਡੀ ਲੈਣ ਆਇਆ ਕਿ ਤੇਰੇ ਤੋਂ ਸਿਆਪਾ ਪਾ ਕੇ ਰੱਖਤਾ ਮੇਰੀ ਜਾਨ ਨੂੰ ਤੂੰ? ਹੈਂ, ਜੇ ਨਹੀਂ ਦੇਣੀ ਤਾਂ ਜਵਾਬ ਦੇ ਦਿੰਦਾ, ਦੇਈਦਾ ਹੁੰਦਾ ਹੈ। ਡਰਾਮੇ ਜਿਹਦਾ ਨਾ ਕਰ, ਵੱਡਾ ਗੱਡੀ ਵਾਲਾ ਆ ਗਿਆ ਤੂੰ। ਜਾ, ਮੈਂ ਨਹੀਂ ਲੈ ਕੇ ਜਾਂਦਾ ਤੇਰੀ ਗੱਡੀ।
ਕਰਿਆ ਕਰਿਆ।
ਕਦੇ ਆਹ ਨਹੀਂ ਕਰਨਾ, ਕਦੇ ਉਹ ਨਹੀਂ ਕਰਨਾ, ਕਦੇ ਇਹ ਨਹੀਂ ਕਰਨਾਗਾ। ਕਦੇ ਕਹਿੰਦਾ ਬੂਟ ਲਾ ਕੇ ਬਹਿ, ਕਦੇ ਕਹਿੰਦਾ ਚਾਬੀ ਨਾ ਲਾ, ਹੈ ਕਦੇ ਕਹਿੰਦਾ ਮੇਰੀ ਸੀਟ ਦੇ ਉੱਤੇ ਤੂੰ ਭੁੜਕ ਕੇ ਨਾ ਬੈਠ। ਹੈ ਤੂੰ ਕੱਲਾ ਆ ਗਿਆ ਗੱਡੀ ਵਾਲਾ? ਜਾ, ਮੈਂ ਨਹੀਂ ਲੈ ਕੇ ਜਾਂਦਾ, ਮੈਂ ਨਹੀਂ ਲੈ ਕੇ ਜਾਂਦਾ, ਜਾ ਭੱਜ ਜਾ, ਜਾ ਭੱਜ ਜਾ। ਹਈ, ਹਈ, ਇਹ ਤਾਂ ਮੈਂ ਤੁਰ ਕੇ ਜਾ ਵੜੂ। ਵੱਡਾ ਆ ਗਿਆ ਗੱਡੀ ਵਾਲਾ।
ਗੱਡੀ ਤਾਂ ਤੇਰੀ ਹੈ ਵੀਰੇ, ਜਦੋਂ ਮਰਜ਼ੀ ਜਬ।
ਮੈਂ ਤੈਨੂੰ ਨਾ ਹਜੇ ਵੀ ਗੱਡੀ ਤੇਰੀ ਆ, ਹਜੇ ਵੀ ਤੇਰੀ ਗੱਡੀ ਆ। ਜਾ ਲੈ ਜਾ ਇਹਨੂੰ।
ਕੋਈ ਹਾਲ ਨਹੀਂ ਲੋਕਾਂ ਦਾ ਵੈਸੇ। ਇੱਕ ਤਾਂ ਗੱਡੀ ਮੰਗਣ ਆਉਂਦੇ ਆ, ਮੈਂ ਮਨਾ ਨਹੀਂ ਕਰਦਾ ਕਿਸੇ ਨੂੰ, ਮੈਂ ਜਦੋਂ ਕਹੀ ਜਾਂਦਾ ਵੀ ਗੱਡੀ ਮੈਂ ਲਈ ਭਰਾਵਾਂ ਵਾਸਤੇ ਆ, ਉਤੋਂ ਆਕੜ ਦਿਖਾਉਂਦੇ ਆ। ਰਾਣੋ ਗੁੱਸਾ ਨਹੀਂ ਕਰਨਾ ਬੁੱਗੇ, ਤੂੰ ਅਨਪੜ੍ਹ ਲੋਕ ਆ ਜੀ, ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਨਾ, ਨਹੀਂ ਤੂੰ ਗੁੱਸਾ ਨਹੀਂ ਕਰਨਾ।